ਜਦੋਂ ਆਪਾਂ ਇੱਕ ਖਾਲਸਾ ਵਰਡ ਨੂੰ ਇੰਟਰੋਡਿਊਸ ਕਰਦੇ ਹਾਂ ਤੇ ਇੱਕ ਅਜੀਬ ਸਾ ਇਹ ਅੰਦਰੋਂ ਹੀ ਇੱਕ ਮਹਿਸੂਸ ਹੁੰਦਾ ਹੈ, ਇੱਕ ਖਾਲਸਾ ਪਵਿੱਤਰ ਜੀ, ਬਿਲਕੁਲ ਖਾਲਸ। ਮੈਂ ਬ੍ਰਾਹਮਣ ਪਰਿਵਾਰ ਚੋਂ ਪਲੀ ਬੜੀ ਹਾਂ ਤੇ ਮੈਂ ਵਕਾਲਤ ਵੀ ਕੀਤੀ। ਉਹਦੇ ਬਾਅਦ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਹੋਈ ਤੇ ਮੈਂ ਸਿੰਘ ਸਜੀ ਹਾਂ। ਹੁਣ ਮੈਂ ਕਥਾ ਕਰਦੀ ਹਾਂ, ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰਦੀ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਸੀ ਇੱਕ ਮੈਨੂੰ ਹਿੰਦ ਦੀ ਚਾਦਰ ਪੁਸਤਕ ਮਿਲੀ ਸੀ, ਉਹਦੇ ਵਿੱਚ ਇੱਕ ਲਾਈਨ ਨੇ ਮੇਰਾ ਜੀਵਨ ਬਦਲ ਦਿੱਤਾ, ਜਿੱਥੇ ਲਿਖਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਔਰੰਗਜ਼ੇਬ ਨੇ ਕਲਮ ਕੀਤਾ। ਜਦੋਂ ਮੇਰੇ ਮਨ 'ਚ ਵੈਰਾਗ ਆਇਆ ਤੇ ਮੈਂ ਦੱਸ ਨਹੀਂ ਸਕਦੀ, ਮੈਂ ਉਸ ਦਿਨ ਆਪਣੀ ਜ਼ਿੰਦਗੀ ਦਾ ਸਾਰਾ ਕੁਝ ਛੱਡ ਦਿੱਤਾ ਸੀ। ਉਸ ਦਿਨ ਪ੍ਰਣ ਲਿਆ ਸੀ ਮੈਂ ਮਰਤੇ ਦਮ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ ਪ੍ਰਸਾਰ ਕਰਾਂਗੇ। ਤੇ ਮੈਂ ਆਪਣੇ ਆਪ ਨੂੰ ਇੱਕ ਸੌ ਪੈਂਤੀ ਕਰੋੜ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਮੰਨਦੀ ਹਾਂ ਕਿ ਇਹ ਗੁਰੂ ਦੀ ਕਿਰਪਾ ਮੇਰੇ ਉੱਤੇ ਹੀ ਹੋਈ। ਮੈਨੂੰ ਸਟੇਜਾਂ ਤੋਂ ਬੁਲਾਇਆ ਜਾਂਦਾ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਆ ਗਈ ਹੈ, ਉਸ ਤੋਂ ਵੱਡਾ ਸਤਿਕਾਰ ਮੈਨੂੰ ਕਦੇ ਮਿਲ ਨਹੀਂ ਸਕਦਾ। ਜਦੋਂ ਆਪਾਂ ਕਹਿੰਦੇ ਹਾਂ ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਭਾਵੇਂ ਅਸੀਂ ਸੋਚੀਏ ਕਿ ਨੌ ਨਿਧੀਆਂ, ਆਪਾਂ ਸੋਚਦੇ ਹਾਂ ਧਨ ਦੌਲਤ, ਬੱਚੇ, ਪਰਿਵਾਰ, ਪੈਸਾ, ਰੁਤਬਾ, ਗਾੜੀ, ਲੇਕਿਨ ਜਿਹੜੀ ਮੈਨੂੰ ਨੌ ਦੀ ਨੌ ਨਿਧੀਆਂ ਮਿਲੀ ਹੋਈ ਹੈ ਉਹ ਹੈ ਗਿਆਨ, ਧਿਆਨ, ਪ੍ਰਚਾਰ ਪ੍ਰਸਾਰ, ਭਗਤੀ, ਪ੍ਰੇਮ, ਆਸ਼ੀਰਵਾਦ। ਇਹ ਗੁਰੂ ਸਾਹਿਬ ਦੀ ਨੌ ਨਿਧੀਆਂ ਨੇ। ਇਹ ਸਮਝਣ ਦੀ ਥੋੜੀ ਜੀ ਲੋਕਾਂ ਨੂੰ ਸਮਝ ਨਹੀਂ ਆਉਂਦੀ। ਮਾਤਾ ਗੁਜਰ ਕੌਰ ਜੀ ਵਰਗੀ ਮਾਂ ਇਸ ਬ੍ਰਹਮਾਂਡ 'ਚ ਨਹੀਂ ਹੈ, ਜਿੱਥੇ ਮਾਤਾ ਗੁਜਰ ਕੌਰ ਜੀ ਨੇ ਆਪਣਾ ਪੁੱਤਰ ਵੀ ਸ਼ਹੀਦ ਕੀਤਾ, ਆਪਣਾ ਪਤੀ ਵੀ ਸ਼ਹੀਦ ਕੀਤਾ, ਆਪਣੇ ਪੋਤੇ ਵੀ ਸ਼ਹੀਦ ਕੀਤੇ। ਇਹੋ ਜਿਹੀ ਮਾਤਾ ਦਾ ਇਸ ਧਰਤੀ ਤੇ ਮੈਂ ਕਿਹਾ ਬ੍ਰਹਮਾਂਡ 'ਚ ਪੈਦਾ ਨਹੀਂ ਹੋ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਪਟਨਾ ਸਾਹਿਬ ਔਰ ਅਸੀਂ ਅਲੱਗ-ਅਲੱਗ ਕਹਾਣੀਆਂ ਜਿਹੜੀ ਗੁਰੂ ਸਾਹਿਬ ਦੇ ਨਾਲ ਵਾਬਸਤਾ ਆ, ਉਹਨਾਂ ਦੀ ਸੰਗਤ ਦੇ ਨਾਲ ਵਾਬਸਤਾ ਹੈ, ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਐਡਵੋਕੇਟ ਅਨੁਰਾਧਾ ਦਾ ਨਾਮ ਤੁਸੀਂ ਸੁਣਿਆ ਹੋਣਾ ਹੈ। ਹੁਣ ਅਨੁਰਾਧਾ, ਐਡਵੋਕੇਟ ਅਨੁਰਾਧਾ ਖਾਲਸਾ ਹੋਏ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤਖਤ ਸ੍ਰੀ ਪਟਨਾ ਸਾਹਿਬ, ਹੁਣ ਤੇ ਮੈਨੂੰ ਲੱਗਦਾ ਤੁਹਾਡਾ ਬੇਟਾ ਵੀ ਸਿੰਘ ਸੱਜ ਕੇ ਆਇਆ। ਪਹਿਲਾਂ ਤਾਂ ਉੱਥੇ ਸ਼ੁਰੂਆਤ ਕਰ ਲੈਂਦੇ ਆ ਵੀ ਕਿਵੇਂ ਹੋਇਆ। ਚਲੋ ਤੁਹਾਡਾ ਤਾਂ ਚੁਕਾ ਹੋ ਗਿਆ, ਤੇ ਉਹਨਾਂ ਦਾ ਕਿਵੇਂ ਹੋ ਗਿਆ ਫਿਰ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦੇ ਰਾਹੀਂ ਸਮੂਹ ਸਾਧ ਸੰਗਤ ਜੀ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਨਮ ਪ੍ਰਕਾਸ਼ ਪਰਵ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੀ ਹਾਂ, ਕਿਉਂਕਿ ਅੱਜ ਬਹੁਤ ਹੀ ਪਾਵਨ ਪਵਿੱਤਰ ਦਿਨ ਹੈ ਜਿੱਥੇ ਗੁਰੂ ਸਾਹਿਬ ਨੇ ਜਨਮ ਲਿਆ ਸੀ, ਜਿਸ ਧਰਤੀ ਤੇ ਆਪਾਂ ਖੜੇ ਹਾਂ। ਤੇ ਵੇਖੋ, ਇਹ ਖਾਲਸਾ, ਜਦੋਂ ਆਪਾਂ ਇਹ ਖਾਲਸਾ ਵਰਡ ਨੂੰ ਇੰਟਰੋਡਿਊਸ ਕਰਦੇ ਹਾਂ ਤੇ ਇੱਕ ਅਜੀਬ ਸਾ ਇਹ ਅੰਦਰੋਂ ਹੀ ਇੱਕ ਮਹਿਸੂਸ ਹੁੰਦਾ ਹੈ, ਇਹ ਖਾਲਸਾ ਪਵਿੱਤਰ ਜੀ, ਬਿਲਕੁਲ ਖਾਲਸ। ਧਰਮ ਸਾਰੇ ਹੀ ਦੇਖੋ ਬਰਾਬਰ ਨੇ, ਅਸੀਂ ਕਿਸੇ ਧਰਮ ਬਾਰੇ ਕਦੇ ਕੋਈ ਗੱਲ ਨਹੀਂ ਕੀਤੀ। ਅਸੀਂ ਕਹਿੰਦੇ ਹਾਂ ਧਰਮ ਸਾਰੇ ਹੀ ਬਹੁਤ ਸੋਹਣੇ ਨੇ, ਲੇਕਿਨ ਜੇ ਆਪਾਂ ਖਾਲਸਾ ਦੀ ਗੱਲ ਕਰੀਏ, ਖਾਲਸਾ ਪੰਥ ਦੀ ਗੱਲ ਕਰੀਏ, ਇਹੋ ਜਿਹਾ ਪੰਥ ਹੈ, ਇਹੋ ਸਾ ਇਹੋ ਜਿਹਾ ਇਹ ਧਰਮ ਹੈ ਜਿੱਥੇ ਸਾਰੇ ਧਰਮਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ।
ਮੈਂ ਪਹਿਲਾਂ ਸਨਾਤਨ ਧਰਮ ਦੇ ਵਿੱਚ ਸੀ, ਮੈਂ ਬ੍ਰਾਹਮਣ ਪਰਿਵਾਰ ਚੋਂ ਪਲੀ ਬੜੀ ਹਾਂ ਤੇ ਮੈਂ ਵਕਾਲਤ ਵੀ ਕੀਤੀ। ਉਹਦੇ ਬਾਅਦ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਹੋਈ ਤੇ ਮੈਂ ਸਿੰਘ ਸਜੀ ਹਾਂ। ਹੁਣ ਮੈਂ ਕਥਾ ਕਰਦੀ ਹਾਂ, ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰਦੀ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਅੱਛਾ, ਕਿੱਦਾਂ ਕਿੱਦਾਂ ਹੋਇਆ ਤੁਹਾਡਾ ਵੀ ਥੋੜਾ ਜਿਹਾ ਤੁਸੀਂ, ਕਿਉਂਕਿ ਬਹੁਤ ਲੰਬੀ ਕਹਾਣੀ ਆ। ਅਨੁਰਾਧਾ ਭਾਰਗਵ, advocateanuradhabharghav ਤੋਂ ਹੁਣ ਅਨੁਰਾਧਾ ਖਾਲਸਾ ਹੋ ਗਿਆ, ਇਹ ਕਿੱਦਾਂ ਹੋਇਆ? ਮਤਲਬ ਇਹ ਥੋੜਾ ਜਿਹਾ ਸਾਨੂੰ ਟਵਿਸਟ ਜਿਹਾ ਕਰਕੇ ਦੱਸ ਦਿਓ ਤਾਂ।
ਹਾਂਜੀ, ਵੈਸੇ ਤਾਂ ਵੀਰ ਜੀ ਜੇ ਆਪਾਂ ਗੱਲ ਕਰੀਏ ਤੇ ਬਹੁਤ ਵੱਡੀ ਇਹ ਪੂਰੀ ਸਟੋਰੀ ਹੈ, ਆਪਾਂ ਕਹਿ ਸਕਦੇ ਗੁਰੂ ਸਾਹਿਬ ਦੀ ਕਿਰਪਾ ਹੈ। ਵੇਖੋ, ਪਹਿਲਾਂ ਮੈਂ ਸਨਾਤਨ ਧਰਮ ਤੋਂ ਸੀਗੀ ਤੇ ਮੈਂ ਵਕਾਲਤ ਕਰਦੀ ਸੀ। ਇੱਕ ਮੈਨੂੰ ਹਿੰਦ ਦੀ ਚਾਦਰ ਪੁਸਤਕ ਮਿਲੀ ਸੀ, ਉਹਦੇ ਵਿੱਚ ਇੱਕ ਲਾਈਨ ਨੇ ਮੇਰਾ ਜੀਵਨ ਬਦਲ ਦਿੱਤਾ, ਜਿੱਥੇ ਲਿਖਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਔਰੰਗਜ਼ੇਬ ਨੇ ਕਲਮ ਕੀਤਾ। ਕਿਉਂਕਿ ਦੇਖੋ, ਮੈਂ ਔਰੰਗਜ਼ੇਬ ਨੂੰ ਪੜ੍ਹਾ ਹੈ, ਲੇਕਿਨ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਦੇ ਨਹੀਂ ਪੜ੍ਹਿਆ, ਕਿਉਂਕਿ ਸਾਡੀ ਪੂਰੇ ਸਭ ਤੋਂ ਤੋਂ ਅਸੀਂ ਦੁੱਖ ਦੀ ਗੱਲ ਕਹਿ ਸਕਦੇ ਹਾਂ, ਸਾਡੀ ਹਿਸਟਰੀ ਪੜ੍ਹਾਈ ਨਹੀਂ ਜਾਂਦੀ ਸਾਨੂੰ ਨਾ। ਔਰੰਗਜ਼ੇਬ, ਅਕਬਰ ਇਹ ਪੜ੍ਹਾਇਆ ਜਾਂਦਾ, ਲੇਕਿਨ ਕਦੇ ਇਹ ਨਹੀਂ ਪੜ੍ਹਾਇਆ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਜੀ ਕੌਣ ਸੀ। ਤੇ ਦੇਖੋ, ਮੈਂ ਹਿਸਟਰੀ 'ਚ ਪੜ੍ਹਿਆ, ਚਲੋ ਅਸੀਂ ਬਹੁਤ ਪੜ੍ਹੇ ਲਿਖੇ ਹਾਂ, ਲੇਕਿਨ ਅਸੀਂ ਕਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਨਹੀਂ ਪੜ੍ਹਿਆ। ਲੇਕਿਨ ਜਦੋਂ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਪੜ੍ਹਾ, ਜਦੋਂ ਮੇਰੇ ਮਨ 'ਚ ਵੈਰਾਗ ਆਇਆ, ਤੇ ਮੈਂ ਦੱਸ ਨਹੀਂ ਸਕਦੀ, ਮੈਂ ਉਸ ਦਿਨ ਆਪਣੀ ਜ਼ਿੰਦਗੀ ਦਾ ਸਾਰਾ ਕੁਝ ਛੱਡ ਦਿੱਤਾ ਸੀ। ਉਸ ਦਿਨ ਪ੍ਰਣ ਲਿਆ ਸੀ ਮੈਂ ਮਰਤੇ ਦਮ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ ਪ੍ਰਸਾਰ ਕਰਾਂਗੇ। ਤੇ ਮੈਂ ਆਪਣੇ ਆਪ ਨੂੰ ਇੱਕ ਸੌ ਪੈਂਤੀ ਕਰੋੜ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਮੰਨਦੀ ਹਾਂ ਕਿ ਇਹ ਗੁਰੂ ਦੀ ਕਿਰਪਾ ਮੇਰੇ ਉੱਤੇ ਹੀ ਹੋਈ, ਕਿਉਂਕਿ ਜਦੋਂ ਵੀ ਮੈਂ ਕਿਸੇ ਥਾਂ ਤੇ ਜਾਂਦੀ ਹਾਂ, ਕਿਸੇ ਸਮਾਗਮ 'ਚ ਜਾਂਦੀ ਹਾਂ, ਤੇ ਮੈਨੂੰ ਇੰਨੀ ਖੁਸ਼ੀ ਮੈਂ ਆਪ ਜੀ ਨੂੰ ਦੱਸ ਨਹੀਂ ਸਕਦੀ। ਜਦੋਂ ਮੈਨੂੰ ਸਟੇਜਾਂ ਤੋਂ ਬੁਲਾਇਆ ਜਾਂਦਾ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਆ ਗਈ ਹੈ, ਉਸ ਤੋਂ ਵੱਡਾ ਸਤਿਕਾਰ ਮੈਨੂੰ ਕਦੇ ਮਿਲ ਨਹੀਂ ਸਕਦਾ, ਮੇਰੇ ਪਰਿਵਾਰ ਵੱਲੋਂ, ਸਮਾਜ ਵੱਲੋਂ, ਭਾਵੇਂ ਮੈਂ ਕਿੰਨੀ ਵੱਡੀ ਹੋ ਜਾਂਦੀ ਵਕਾਲਤ ਕਰਦੇ ਹੋਏ। ਲੇਕਿਨ ਦੇਖੋ, ਇਹ ਜਿਹੜਾ ਗੁਰੂ ਸਾਹਿਬ ਨੇ ਸਤਿਕਾਰ ਦਿੱਤਾ ਹੈ ਨਾ, ਅੱਜ ਮੈਂ ਧੰਨ ਹੋ ਬਈ ਗੁਰੂ ਸਾਹਿਬ ਜੀ ਦੀ ਕਿਰਪਾ ਮੇਰੇ ਤੇ ਹੋਈ ਤੇ ਮੈਂ ਉਸ ਦਿਨ ਆਪਣਾ ਪ੍ਰਣ ਲਿਆ ਸੀ। ਅੱਜ ਤੱਕ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਦਾ ਪ੍ਰਚਾਰ ਕਰਦੇ ਹਾਂ, ਸਿੱਖੀ ਦਾ ਪ੍ਰਚਾਰ ਕਰਦੇ ਹਾਂ ਕਿ ਕਿਵੇਂ ਆਪਾਂ ਸਿੱਖੀ ਨੂੰ ਬੜ੍ਹਾ ਸਕਦੇ ਹਾਂ, ਕਿਵੇਂ ਆਪਾਂ ਛਿਆਨਵੇਂ ਕਰੋੜੀ ਖਾਲਸਾ ਬਣਾ ਸਕਦੇ ਹਾਂ। ਹਾਂਜੀ, ਤੇ ਇਹ ਪਿਤਾ ਸ਼੍ਰੀ ਮੇਰੇ ਗਿਆਨੀ ਤੇਜਪਾਲ ਸਿੰਘ ਜੀ, ਵੇਖੋ ਮੇਰੇ ਮਾਂ-ਬਾਪ ਨਹੀਂ ਸੀਗੇ। ਮੈਂ ਲੋਕਾਂ ਨੂੰ ਆਪ ਜੀ ਦੇ ਚੈਨਲ ਦੇ ਰਾਹੀਂ ਇਹੀ ਕਹਾਂਗੀ, ਜਦੋਂ ਆਪਾਂ ਕਹਿੰਦੇ ਹਾਂ ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਭਾਵੇਂ ਅਸੀਂ ਸੋਚੀਏ ਕਿ ਨੌ ਨਿਧੀਆਂ, ਆਪਾਂ ਸੋਚਦੇ ਹਾਂ ਧਨ ਦੌਲਤ, ਬੱਚੇ, ਪਰਿਵਾਰ, ਪੈਸਾ, ਰੁਤਬਾ, ਗਾੜੀ, ਲੇਕਿਨ ਜਿਹੜੀ ਮੈਨੂੰ ਨੌ ਨੌ ਨਿਧੀਆਂ ਮਿਲੀ ਹੋਈ ਹੈ ਉਹ ਹੈ ਗਿਆਨ, ਧਿਆਨ, ਪ੍ਰਚਾਰ ਪ੍ਰਸਾਰ, ਭਗਤੀ, ਪ੍ਰੇਮ, ਆਸ਼ੀਰਵਾਦ। ਇਹ ਗੁਰੂ ਸਾਹਿਬ ਦੀ ਨੌ ਨਿਧੀਆਂ ਨੇ। ਇਹ ਸਮਝਣ ਦੀ ਥੋੜੀ ਜੀ ਲੋਕਾਂ ਨੂੰ ਸਮਝ ਨਹੀਂ ਆਉਂਦੀ ਛੇਤੀ ਨਾ।
ਉਵੇਂ ਜਿਵੇਂ ਦਸਵੰਦ ਅਸੀਂ ਕਹਿੰਦੇ ਆ ਵੀ ਪੈਸਾ ਹੀ ਆ ਸ਼ਾਇਦ।
ਹਾਂਜੀ, ਦਸਵੰਦ ਉਹ ਪੈਸੇ ਹੀ ਸਮਝਦੇ ਨੇ, ਹੈ ਨਾ। ਆਪਾਂ ਟਾਈਮ ਦਾ ਵੀ ਦਸਵੰਦ ਕੱਢਣਾ ਚਾਹੀਦਾ, ਆਪਾਂ Gurbani ਵਾਸਤੇ ਵੀ ਸਮਾਂ ਕੱਢਣਾ ਚਾਹੀਦਾ ਹੈ। ਤੇ ਵੇਖੋ, ਮੈਂ ਇਹੀ ਕਹਾਂਗੀ ਕਿ ਗੁਰੂ ਸਾਹਿਬ ਸਭ ਕੁਝ ਦਿੰਦੇ ਨੇ, ਲੇਕਿਨ ਅੱਜ ਸਾਡੇ ਲੋਕੀ ਭਰਮਾਂ 'ਚ ਪਏ ਹੋਏ ਆ। ਅੱਜ ਬਾਬੇ ਦੇ ਡੇਰੇ ਤੇ, ਪਖੰਡਵਾਦ ਤੇ। ਦੇਖੋ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੰਨਾ ਵੱਡਾ ਸਿਧਾਂਤ ਸਾਨੂੰ ਦਿੱਤਾ, ਇਹ ਸਰ ਦਾ ਤਾਜ ਦਿੱਤਾ ਹੈ। ਆਪਾਂ ਜੇ ਮੈਂ ਦੱਸਾਂ, ਜਦੋਂ ਮੈਂ ਸਿੰਘ ਸਜੀ ਸੀ ਉਸ ਦਿਨ ਤੋਂ ਲੈ ਕੇ ਅੱਜ ਮੈਂ ਆਪਣੇ ਆਪ ਨੂੰ ਕਿਸੇ ਮਹਾਰਾਣੀ ਤੋਂ ਘੱਟ ਨਹੀਂ ਸਮਝਦੀ।
ਮੈਂ ਆਪਣੇ ਆਪ ਨੂੰ ਇੱਕ ਰਾਣੀ ਸਮਝਦੀ ਹਾਂ, ਮੈਂ ਇਸ ਦੇਸ਼ ਦੀ ਰਾਣੀ ਹਾਂ। ਗੁਰੂ ਸਾਹਿਬ ਨੇ ਮੈਨੂੰ ਇਸ ਰੂਪ ਬਖਸ਼ਿਆ ਹੈ, ਗੁਰੂ ਸਾਹਿਬ ਨੇ ਮੈਨੂੰ ਇਹ ਦਸਤਾਰ ਬਖਸ਼ੀ ਹੈ। ਭਾਵੇਂ ਸੋਨੇ ਦੀ ਲੱਖ ਟੋਪੀ ਬੰਦਾ ਲੈ ਲੇ, ਭਾਵੇਂ ਹੀਰੇ ਦੀ, ਲੇਕਿਨ ਇਹ ਦਸਤਾਰ ਵਰਗੀ ਗੱਲ ਨਹੀਂ ਹੋ ਸਕਦੀ।
ਵਾਕਈ, ਨਾਲੇ ਲਸਾਨੀਆਂ ਸ਼ਹਾਦਤਾਂ ਜਿਹੜੀਆਂ ਸਾਨੂੰ ਮਿਲੀਆਂ, ਮੈਨੂੰ ਲੱਗਦਾ ਕਿਸੇ ਹੋਰ ਕੌਮ ਦੇ ਵਿੱਚ ਮੈਂ ਗਾਰੰਟੀ ਦੇ ਨਾਲ ਕਹਿੰਦਾ ਐਡੀ ਵੱਡੀਆਂ ਸ਼ਹਾਦਤਾਂ ਕਦੇ ਸ਼ਾਇਦ ਹੈ ਵੀ ਨਹੀਂ ਹੈ।
ਵੀਰ ਜੀ, ਮੈਂ ਤਾਂ ਇਹ ਕਹਿੰਨੀ ਆ ਦਾਅਵੇ ਨਾਲ ਕਿ ਅੱਜ ਤੱਕ ਗੁਰੂ ਗੋਬਿੰਦ ਸਿੰਘ ਜੀ ਵਰਗੀ ਸ਼ਹਾਦਤ, ਉਹਨਾਂ ਦੇ ਪਰਿਵਾਰ ਦੀ ਸਰਬੰਸ ਪੂਰਾ ਦਾਨ ਕੀਤਾ। ਵੇਖੋ, ਲੋਕੀ ਤਾਂ ਜ਼ਮੀਨ ਜੋਰੂ ਦੇ ਵਾਸਤੇ ਕਰਦੇ ਆ, ਉਹਨਾਂ ਦਾ ਕੋਈ ਆਪਣਾ ਮਤਲਬ ਨਹੀਂ ਸੀ, ਦੇਸ਼ ਧਰਮ ਮਾਨਵਤਾ ਵਾਸਤੇ ਸ਼ਹਾਦਤ ਦਿੱਤੀ ਹੈ। ਇਹ ਤਾਂ ਦੇਖੋ ਤੁਸੀਂ ਇੱਕ ਜਨਵਰੀ ਤੋਂ ਇਕੱਤੀ ਦਸੰਬਰ ਤੱਕ ਦਾ ਇਤਿਹਾਸ ਚੁੱਕ ਲਓ, ਸਿੱਖ ਸ਼ਹਾਦਤ ਦਾ ਕੋਈ ਦਿਨ ਨਹੀਂ ਹੈਗਾ ਜਿੱਥੇ ਨਾ ਹੋਈ ਹੋ। ਤੇ ਮੈਂ ਕਹਾਂ ਮਾਤਾ ਗੁਜਰ ਕੌਰ ਜੀ ਵਰਗੀ ਮਾਂ ਇਸ ਬ੍ਰਹਮਾਂਡ 'ਚ ਨਹੀਂ ਹੈ, ਜਿੱਥੇ ਮਾਤਾ ਗੁਜਰ ਕੌਰ ਜੀ ਨੇ ਆਪਣਾ ਪੁੱਤਰ ਵੀ ਸ਼ਹੀਦ ਕੀਤਾ, ਆਪਣਾ ਪਤੀ ਵੀ ਸ਼ਹੀਦ ਕੀਤਾ, ਆਪਣੇ ਪੋਤੇ ਵੀ ਸ਼ਹੀਦ ਕੀਤੇ। ਇਹੋ ਜਿਹੀ ਮਾਤਾ ਦਾ ਇਸ ਧਰਤੀ ਤੇ ਮੈਂ ਕਿਹਾ ਬ੍ਰਹਮਾਂਡ 'ਚ ਪੈਦਾ ਨਹੀਂ ਹੋ ਸਕਦੀ।
ਅੱਛਾ, ਤੁਸੀਂ ਭਾਰਤ ਵਰਸ਼ ਤੋਂ ਬਾਅਦ ਤੁਹਾਡਾ ਬੇਟਾ ਸਜਿਆ, ਮੈਨੂੰ ਯਾਦ ਆ ਉਹ ਕਸ਼ਮੀਰੀ ਪੰਡਤ ਵਾਲੀ ਲਾਈਨ ਵੀ, ਕਸ਼ਮੀਰੀ ਪੰਡਤ ਕਹਿੰਦੇ ਆ ਵੀ ਅਸੀਂ ਆਪਣਾ ਇੱਕ ਪੁੱਤ ਸਿੱਖ ਜ਼ਰੂਰ ਬਣਾਵਾਂਗੇ।
ਦੇਖੋ, ਮੈਂ ਜਦੋਂ ਪ੍ਰਚਾਰ ਸ਼ੁਰੂ ਕੀਤਾ ਸੀ ਤੇ ਮੈਂ ਹਰ ਸਟੇਜ ਤੇ ਕਹਿੰਦੀ ਸੀ ਬਈ ਦੇਖੋ, ਹਰ ਘਰ ਦੇ ਵਿੱਚ ਇੱਕ ਸਿੱਖ ਹੋਣਾ ਚਾਹੀਦਾ, ਇੱਕ ਖਾਲਸਾ ਹੋਣਾ ਚਾਹੀਦਾ। ਲੋਕੀ ਬਾਰ-ਬਾਰ ਮੈਨੂੰ ਕਈ ਵਾਰੀ ਪੁੱਛਦੇ ਸੀ ਬਈ ਤੁਸੀਂ ਕਹਿ ਤਾਂ ਦਿੱਤਾ ਲੇਕਿਨ ਤੁਸੀਂ ਪੂਰਾ ਨਹੀਂ ਕੀਤਾ। ਮੈਂ ਕਿਹਾ ਅਸੀਂ ਬਾਈ ਸਤੀਦਾਸ, ਬਾਈ ਮਤੀਦਾਸ, ਬਾਈ ਦਿਆਲਾ ਜੀ ਦੀ ਪੀੜ੍ਹੀ ਚੋਂ ਹਾਂ, ਅਸੀਂ ਜੇ ਕਹਾਂਗੇ ਤੇ ਪੂਰਾ ਕਰਕੇ ਵਿਖਾਵਾਂਗੇ। ਤੇ ਮੈਂ ਦੇਖੋ ਪੰਡਿਤ ਕਿਰਪਾ ਰਾਮ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਇੱਕ ਘਰ ਦੇ ਵਿੱਚ ਸਿੰਘ ਜ਼ਰੂਰ ਸਜੂਗਾ, ਹੈ ਨਾ? ਉਹ ਵੀ ਬਾਅਦ ਚ ਕਿਰਪਾ ਸਿੰਘ ਹੋਏ ਤੇ ਬਾਅਦ ਚ ਸ਼ਹੀਦ ਹੋਏ ਗੁਰੂ ਸਾਹਿਬ। ਹਾਂਜੀ, ਤੇ ਵੇਖੋ ਮੈਂ ਆਪਣਾ ਫਰਜ਼ ਪੂਰਾ ਕੀਤਾ ਹੈ। ਇੱਕ ਬੱਚੇ ਨੂੰ ਮੈਂ ਆਪਣੇ ਖਾਲਸਾ ਬਣਾਇਆ ਹੈ, ਇਹ ਇਹੋ ਜਿਹਾ ਖਾਲਸਾ ਬਣਾਇਆ ਹੈ ਜਿਹੜਾ ਰਹਿਤ ਮਰਿਆਦਾ 'ਚ ਰਹਿੰਦਾ ਹੈ, Gurbani ਕੰਠ ਨੇ, ਨਾਲੇ ਜ਼ਫਰਨਾਮਾ, ਨਾਲੇ ਸੰਸਕ੍ਰਿਤ ਦਾ ਗਿਆਨ, ਇਹਨੂੰ ਫਾਰਸੀ ਦਾ ਗਿਆਨ, ਇਹਨੂੰ ਮਤਲਬ Gurbani ਦਾ ਗਿਆਨ। ਮੈਂ ਇਹੋ ਜਿਹਾ ਮਤਲਬ ਇਹਨੂੰ ਖਾਲਸਾ ਤਿਆਰ ਕੀਤਾ ਹੈ, ਕਿਉਂਕਿ ਹਰ ਕੋਈ ਚਾਹੁੰਦਾ ਮੇਰਾ ਬੱਚਾ ਵਕੀਲ ਬਣੇ, ਅੱਜ ਮੇਰਾ ਬੱਚਾ ਅਧਿਕਾਰੀ ਬਣੇ, ਲੇਕਿਨ ਮੈਂ ਇਹ ਚਾਹੁੰਦੀ ਹਾਂ ਮੇਰਾ ਬੱਚਾ ਪ੍ਰਚਾਰਕ ਬਣੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਗੁਰੂ ਸਾਹਿਬ ਨੇ ਸਾਡੇ ਵਾਸਤੇ ਕੀਤਾ ਹੈ, ਅਸੀਂ ਆਉਣ ਵਾਲੇ ਟਾਈਮ 'ਚ ਉਹਨਾਂ ਦਾ ਪ੍ਰਚਾਰ ਕਰ ਸਕੀਏ, ਤਾਂ ਕਿ ਘਰ ਘਰ ਦੇ ਵਿੱਚ ਆਪਾਂ ਜਿਹੜਾ ਸਾਡਾ ਸੁਪਨਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਚਾਰ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ, ਸ੍ਰੀ Guru Granth Sahib Ji ਦਾ ਪ੍ਰਚਾਰ ਆਪਾਂ ਘਰ ਘਰ ਕਰੀਏ।